ਅਸੀਂ ਨਾ ਕਿਸੇ ਦਾ ਮ- ਨਗ ਵਿਕਦਾ ਹੋਵੇ, ਅਸੀਂ ਵਿਕਾਉਣ ਦੀ ਕੋਸ਼ਿਸ਼
ਕੌਣ
ਅਕਸਰ ਇਹ ਨਾ ਆਸਮੇਲ ਕਰਕੇ ਉਹਨਾਂ ਰੇਗੀ ਬਾਈ।
ਇਹ ਕਦੇ ਮੇਰੀ ਲੈ ਲਓ, ਬੱਕਰੀਆਂ ਦੇ ਦੀਆਂ ਵੀ।
ਹਾਂ, ਆ ਜਾਓ ਬਈ।
ਇਹਦਾ ਵੀ ਹੋ ਕਰਾਦਾ ਨੇ ਤੇ ਕਰਾਉਣਾ ਨਹੀਂ ਤਾਂ ਜਿਹਦੇ ਮਰਜ਼ੀ ਤੁਰੇ ਫਿਰੋ।
ਆ ਲੈਤੀ ਆ ਬਈ।
ਹੋ ਗਈ ਬਾਈ ਆ।
ਬਾਰਾਂ ਦੀ ਬਾਰਾਂ ਦੀ।
ਆਇਆ ਓਏ ਅੱਗੇ ਨਹੀਂ ਇੰਨਾ ਟਾਈਮ ਲਾਉਣੇ ਆ।
ਹੋ ਗਿਆ।
ਬਾਰਾਂ ਕਰਦੇ ਬਈ ਆਪੋ ਗੱਲ ਇਹ ਤੂੰ ਦੱਸ।
ਉਹਦਾ ਕਿਹੜਾ ਹੁਣ ਇਹ ਨਹੀਂ ਲੈ ਹੈ ਨਹੀਂ ਨਾ ਪੰਜ ਚਾਰ ਸੌ ਤਾਂ ਦੇਗੇ ਨਾ।
ਉਹ ਦੇ ਦਿੰਦੇ ਜੇ ਹੁੰਦਾ ਮੈਂ ਬਾਬਾ, ਬੱਕਰੀਆਂ ਲੈ ਬੈਠੇ, ਬੱਕਰੀਆਂ ਲੈ ਬੈਠੇ।
ਗੱਲ ਤਾਂ ਫਿਰ ਬਾੜੀ ਵੀ ਨਹੀਂ ਕਹੀ, ਇੰਨੇ ਕੁ ਤਾਂ ਕਰੋ।
ਬੱਕਰੀਆਂ ਲੈ ਬੈਠੇ ਯਾਰ, ਗੱਲ ਤੇਰੇ ਕੋਲੋਂ ਦੇ ਦੇ ਉੱਤੇ ਕੱਟ ਲਈ।
ਚਲੋ ਤੇ ਕੱਟ ਲਈ।
ਇਹ ਤੇਰੇ ਤੈਨੂੰ ਤੈਨੂੰ ਯਾਰ ਯਕੀਨ ਆਪਣੇ ਤੇ ਫਿਰ ਤਾਂ ਦੇ ਦੇ।
ਤੇਰੇ ਤੇ ਯਕੀਨ ਆ?
ਫਿਰ ਕਹਾਂ ਬਈ ਆਪਾਂ ਗੱਲ ਕਰਨੇ ਆ ਖਰੀ।
ਕਿੰਨੇ ਟਾਈਮ ਤੇ ਦੇ ਦੇਗਾ?
ਦੱਸਿਆ ਮਹੀਨੇ ਇੱਕ।
ਨਹੀਂ ਹੋਣੀ
ਬਾਈ, ਨਹੀਂ ਹੋਣੀ। ਨਹੀਂ ਮੈਂ ਇਹ ਮੇਰੀ ਗੱਲ
ਮੰਡੀ ਦਾ ਮੰਡੀ ਹੋ ਗਈ।
ਨਹੀਂ, ਮੰਡੀ ਦਾ ਨਹੀਂ, ਫੇਰ ਆਪਾਂ ਲੈਣੀ ਨਹੀਂ। ਉਹ ਮੰਡੀ ਦੇ ਪੈਸੇ ਨਾਲ ਮੈਂ ਬੇਇੱਜ਼ਤੀ ਵਾਲੀ ਗੱਲ ਹੋ ਜਾਓ, ਕੀ ਗੱਲ ਆ ਬਾਈ ਯਾਰ? ਨਾ ਝੂਠੀ ਗੱਲ ਨਹੀਂ ਮੈਂ ਕਰਦਾ, ਮੈਂ ਤੈਨੂੰ ਕਹਿੰਦਾ ਬਾਈ।
ਮੰਡੀ ਦਾ ਮੰਡੀ ਦਾ
ਉਹ ਮਹੀਨਾ ਤੇਰਾ ਵੀ ਜਾਂਦੇ ਆ ਫਿਰ।
ਹੈਂ?
ਤੇਰਾ ਜ਼ਿਆਦਾ ਹੈ, ਤੇਰਾ ਜ਼ਿਆਦਾ ਹੈ।
ਮੰਡੀ ਦਾ ਮੰਡੀ ਕਰ ਲਓ।
ਬਾਬਾ ਲੈਣੇ ਆ ਮੈਂ ਪੈਸੇ ਕਾ ਮੇਰੇ ਤੇ ਫਿਰ ਹੋਈ ਨਾ।
ਨਹੀਂ ਨਹੀਂ, ਮੰਡੀ ਦਾ ਮੰਡੀ
ਨਹੀਂ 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 ਬਈ, ਆਪਾਂ ਲੈਣੀ ਨੀ ਬਾਬਾ।
ਨਹੀਂ ਫਿਰ
ਨਹੀਂ ਬਾਬਾ, ਆਪਾਂ ਗਲਤ ਗੱਲ ਨਹੀਂ ਕਰਦੇ, ਕੱਲ ਨੂੰ ਬੇਇੱਜ਼ਤੀ ਹੋਵੇ ਗੱਲ 'ਚ। ਹੈਂ?
ਵੀ ਉਹੀ ਤਾਂ ਗੱਲ ਆ ਨਾ।
ਕੱਲ ਨੂੰ ਬੇਇੱਜ਼ਤੀ ਹੋਵੇ, ਤੂੰ ਖਿੱਚੀ ਫਿਰੇ ਮੈਨੂੰ ਮੰਡੀ 'ਤੇ। ਯਾਰ ਇਹ ਖੜਾਗਾ, ਇਹ ਮੇਰਾ ਵੀ ਜ਼ਿੰਮੇਦਾਰ ਹੈ, ਤੁਹਾਡਾ ਵੀ। ਜੇ ਮੇਰੇ ਤੋਂ ਤੁਸੀਂ ਲੈ ਕੇ ਮੰਡੀ ਤੇ ਮੰਡੀ ਤੇ ਚੱਲਦੀ ਹੈ ਮੇਰੀ ਗੱਲ।
ਮੰਡੀ ਤੇ ਮੰਡੀ ਤਾਂ ਚੱਲਦੀ ਹੈ ਨਾ।
ਭੋਲੇ ਮੂਰੇ ਬੰਦਾ ਕਾਗਜ਼ ਸਿਸਟਮ ਦੇਖ ਕੇ ਗੱਲ ਕਰੇ ਨਾ, ਚੰਗਾ ਹੁੰਦਾ ਹੈਗਾ।
ਮਹੀਨੇ ਦਾ ਦੜੇ
ਮਹੀਨਾ ਦੜਾ ਦੜਾ ਤਾਂ ਹੁੰਦਾ ਯਾਰ।
ਤਾਂ ਮੈਂ ਵੀ ਗਾਂ ਪਸ਼ੂ ਦਿੱਤੇ ਮੈਂ ਲੈਣੇ ਆ ਪੈਸੇ, ਮੈਨੂੰ ਆਪਦੇ ਕਰਾਰ ਦੀ ਝਾਕ ਆ ਨਾ। ਚਲੋ ਕੋਈ ਨਾ ਆਪਾਂ
ਚਲੋ ਇਹ ਤਾਂ ਫਿਰ ਆਪਾਂ ਗੱਲ ਹੀ ਕਰੀਏ ਨਾ ਇਹ ਵੀ। ਹਾਂ,
ਆਪਾਂ ਕਿਹੜਾ ਯਾਰ ਉਹ ਕਰਦੇ, ਆਪਾਂ ਪਹਿਲਾਂ ਗੱਲ ਖੋਲੀ ਆ।
ਗੱਲ ਠੀਕ ਆ, ਫਿਰ ਦੱਸਤੀ ਉਹਨੇ ਵੀ ਗੱਲ ਸਿੱਧੀ ਦੇ ਦਿੱਤੀ।
ਹਾਂ, ਆਪਾਂ ਯਾਰ ਕੱਲ ਨੂੰ ਤੂੰ ਤੂੰ ਮੰਡੀ ਤੇ ਇਹਨੂੰ ਖਿੱਚੀ ਫਿਰੇ, ਮੈਨੂੰ ਖਿੱਚਿਆ, ਉਹਦੀ ਗੱਲ ਆ।
ਚੱਲ ਫਿਰ ਮੈਂ ਤਾਂ ਦੇਊਂਗਾ ਹੀ, ਜੇ ਤੂੰ ਨਾ ਦੇਂਗਾ ਮੰਡੀ ਤੇ।
ਨਾ ਫਿਰ ਗੱਲ ਝੂਠੀ ਦਾ ਪੈ ਜਾਂਦਾ, ਝੂਠਾ ਦਾ ਪਊਂਗਾ ਚਾਰ ਬੰਦੇ ਤੇ ਮੈਂ।
ਹਾਂ, ਇਹਨੂੰ ਤਾਂ ਦੇਣੀ ਪੈਣੀ।
ਉਹ ਮੈਂ ਤਾਂ ਬਾਬਾ ਝੂਠਾ ਪਊ ਚਾਰ ਬੰਦੇ ਤੇ ਤੂੰ।
ਚੱਲ ਐਂ ਤਾਂ ਕੀ ਹੁੰਦਾ।
ਹਾਂ।
ਉਹ ਕਿੱਧਰ ਗਿਆ ਉਹ?
ਚਲੋ ਫੜ ਬੱਕਰੀ ਜੀ, ਉਹ ਕਿੱਧਰ ਗਿਆ? ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਈ ਮੇਲੇ ਲਾਇਆ ਕਰੋ, ਅਰੇ ਮੇਲੇ ਲੱਗਦੇ ਰਹਿਣ, ਅੰਗ ਤਾਂ ਹੁੰਦੇ ਰਹਿਣ, ਸੌਦੇ ਹੁੰਦੇ ਰਹਿਣ, ਹਨਾ ਵੀ।
ਉਹਨੇ
ਉਹ ਰੇਟ ਨਹੀਂ ਬਣਿਆ ਇਹਨਾਂ ਦਾ ਬਾਬੂ ਨੂੰ ਹੁਣ ਧੱਕੇ ਨਾਲ ਦਵਾ ਦੇ।
ਉਹ ਭੱਜ ਗਿਆ ਭਾਣਾ, ਪੰਜ ਸੌ ਰੁਪਏ ਖਾਤਰ ਭੱਜ ਗਿਆ ਉਹ ਬਬਲੂ।
ਸੱਤ ਹਜ਼ਾਰ ਲਾਤਾ ਜੀ।
ਸੱਤ ਮੰਗੇ ਨਹੀਂ, ਮੈਂ ਅੱਠ ਦਾ ਦਵਾਉਂਦਾ ਸੀ ਬੱਕਰਾ, ਸਾਢੇ ਸੱਤ ਨੇ ਆਪਦੇ ਮੂੰਹ ਨਾਲ।
ਬਹੁਤ ਵਧੀਆ ਬਾਈ, ਅੱਜ ਮੰਡੀ ਭਰੇ ਕਰਿਆ ਵਾ, ਲੈ ਬੋਲ ਦਈਏ ਮੜਾ ਜਿਹਾ।
ਆ ਬਾਈ ਨੂੰ ਪੁੱਛ।
ਲੈ ਬੋਲਾ।
ਆ ਲਾ ਟੀ ਡੀ ਜੀ ਮੇਰੇ ਲਾ ਦੇ ਮਿੰਟ।
ਭੱਜ ਗਿਆ ਉਹ ਬੈਠਾ।
ਮੂਰੇ ਆ ਗਏ ਬਾਈ ਸਾਰੇ।
ਹੋਰੇ ਨੂੰ ਬੁਲਾ ਓਏ ਤਾਂ ਓਏ ਆਇਆ ਨਾ।
ਆ ਜਾ ਬਾਈ।
ਆਇਆ ਬਾਈ, ਬਾਈ ਰਾਮਜੀਤ ਉਰੇ ਆਇਆ, ਉਰੇ ਆਇਆ ਤੇ ਉਰੇ ਆਇਆ, ਖੁੱਲਾ ਕਰ ਲੋ ਫੜਾ, ਖੁੱਲਾ ਹੋਇਆ ਇਧਰੋਂ ਬਾਈ।
ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਏ ਸੋਮਵਾਰ ਮੰਡੀ ਲੱਗਦੀ ਆ ਜੀ ਧੂਰਕੋਟ ਲਹਿਰਾ ਵੱਡਾ ਰੋਡ ਮੇਨ ਕੋਲੇ ਪੈਲਸ ਦੇ ਸਾਹਮਣੇ। ਬਾਈ ਜੀ ਸਾਰਿਆਂ ਨੇ ਪਹੁੰਚਣਾ। ਮਾਲ ਵਾਲੇ ਛੇੜੂਆਂ ਨੂੰ ਬੇਨਤੀ ਹੱਥ ਬੰਨ੍ਹ ਕੇ, ਹੋਰ ਵਪਾਰੀਆਂ ਨੂੰ। ਕਾਟੂ ਮਾਲ ਵੀ ਆਉਂਦਾ ਬਾਈ ਜੀ, ਚੰਗੀਆਂ ਬੱਕਰੀਆਂ ਵੀ ਆਉਂਦੀਆਂ ਗਾ। ਬਹੁਤ ਵਧੀਆ ਮੰਡੀ ਭਰਦੀ ਹੈ, ਬਹੁਤ ਵਧੀਆ ਬਾਈਆਂ ਦਾ ਪ੍ਰਬੰਧ ਆ ਗਿੱਲ ਵਰਗਿਆਂ ਦਾ। ਕਿਸੇ ਗੱਲ ਦੀ ਟੋਟ ਵਾਲੀ ਗੱਲ ਨਹੀਂ ਗੀ। ਲੰਗਰ ਪੂਰਾ ਵਧੀਆ ਤੁਰਤ ਵਰਤਦਾ ਗਾ। ਸਾਰਿਆਂ ਨੇ ਬਾਈਆਂ ਨੇ ਪਹੁੰਚਣਾ। ਦਲਾਲਾਂ ਨੂੰ ਵੀ ਬੇਨਤੀ ਆ ਤੇ ਲੈਣ ਵਾਲਿਆਂ ਨੂੰ, ਖਰੀਦਣ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ ਵੀ। ਕਾਟੂ ਮਾਲ ਵੀ ਆ, ਚੰਗੀਆਂ ਬੱਕਰੀਆਂ ਵੀ ਆਉਂਦੀਆਂ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਜਗਾਰਾ ਛੱਡ ਦਈਏ ਫਿਰ। ਨਾਰਾ ਆਵੇ, ਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।